ਇਸ ਰੀਲ ਨੂੰ ਜਰਾ ਧਿਆਨ ਨਾਲ ਸੁਣਨਾ। ਸਾਲ ਦੋ ਹਜ਼ਾਰ ਸਤਾਰਾਂ, ਬਿਹਾਰ ਵਿੱਚ ਹੜ੍ਹ ਆਏ, ਚਾਰ ਸੌ ਤੋਂ ਵੱਧ ਜ਼ਿੰਦਗੀਆਂ ਖਤਮ, ਲੱਖਾਂ ਪ੍ਰਭਾਵਿਤ, ਤੇ ਸਿਰਫ ਤਿੰਨ ਦਿਨਾਂ ਦੇ ਵਿੱਚ ਕੇਂਦਰ ਨੇ ਪੰਜ ਸੌ ਕਰੋੜ ਰੁਪਏ ਦਾ ਪੈਕੇਜ ਦੇ ਦਿੱਤਾ। ਹਰ ਪਰਿਵਾਰ ਨੂੰ ਦੋ ਲੱਖ ਰੁਪਏ ਦਾ ਮੁਆਵਜ਼ਾ ਮਿਲਿਆ। ਉਸੇ ਸਾਲ ਗੁਜਰਾਤ ਵਿੱਚ ਦੋ ਸੌ ਤੋਂ ਵੱਧ ਮੌਤਾਂ, ਤੁਰੰਤ ਪੰਜ ਸੌ ਕਰੋੜ ਦਾ ਪੈਕੇਜ, ਸੈਨਾ, ਐਨਡੀਆਰਐਫ, ਆਈਏਐਫ, ਪੂਰਾ ਬਚਾਅ ਮਿਸ਼ਨ। ਦੋ ਹਜ਼ਾਰ ਅਠਾਰਾਂ ਕੇਰਲ, ਚਾਰ ਸੌ ਤੋਂ ਵੱਧ ਮੌਤਾਂ, ਅਰਬਾਂ ਰੁਪਏ ਦਾ ਨੁਕਸਾਨ, ਅੜਤਾਲੀ ਘੰਟਿਆਂ ਦੇ ਵਿੱਚ ਹੀ ਰਾਹਤ ਪੈਕੇਜ, ਚਾਲੀ ਹੈਲੀਕਾਪਟਰ, ਪੰਜ ਸੌ ਕਿਸ਼ਤੀਆਂ, ਹਰ ਸੰਭਵ ਕੋਸ਼ਿਸ਼। ਤੇ ਦੋ ਹਜ਼ਾਰ ਇੱਕੀ ਚ ਆਂਦਾ ਹੈ ਮਹਾਰਾਸ਼ਟਰ ਦਾ ਹੜ੍ਹ, ਵੀਹ ਮੌਤਾਂ, ਚਾਰ ਦਿਨਾਂ ਦੇ ਵਿੱਚ ਹੀ ਸੱਤ ਸੌ ਕਰੋੜ ਰੁਪਏ ਦੀ ਮਦਦ ਦੇ ਦਿੱਤੀ ਗਈ। ਇਸ ਦੇ ਨਾਲ ਹੀ ਚੌਂਤੀ ਐਨਡੀਆਰਐਫ ਟੀਮਾਂ ਤੈਨਾਤ ਕੀਤੀਆਂ ਗਈਆਂ। ਪਰ ਜਦੋਂ ਗੱਲ ਪੰਜਾਬ ਦੀ ਆਈ, ਹਜ਼ਾਰ ਤੋਂ ਵੱਧ ਪਿੰਡ ਡੁੱਬ ਗਏ, ਵੀਹ ਤੋਂ ਵੱਧ ਜ਼ਿੰਦਗੀਆਂ ਖਤਮ ਹੋ ਗਈਆਂ, ਕਿਸਾਨਾਂ ਦੀ ਪੂਰੀ ਫਸਲ ਬਰਬਾਦ ਹੋ ਗਈ। ਆਫੀਸ਼ੀਅਲੀ ਉੱਨੀ ਸੌ ਅਠਾਸੀ ਤੋਂ ਬਾਅਦ ਦਾ ਸਭ ਤੋਂ ਭਿਆਨਕ ਹੜ੍ਹ ਹੈ, ਪਰ ਅੱਜ ਤੱਕ ਨਾ ਤਾਂ ਕੋਈ ਵੱਡੀ ਰਾਹਤ ਦਿੱਤੀ ਗਈ ਤੇ ਨਾ ਹੀ ਕੋਈ ਢੰਗ ਦਾ ਪੈਕੇਜ ਦਿੱਤਾ ਗਿਆ। ਪੰਜਾਬ ਅਜੇ ਵੀ ਇੰਤਜ਼ਾਰ ਕਰ ਰਿਹਾ ਹੈ। ਸਵਾਲ ਇਹ ਹੈ ਕਿ ਹਰ ਸਟੇਟ ਨੂੰ ਰਾਹਤ, ਪਰ ਪੰਜਾਬ ਨੂੰ ਸਿਰਫ ਲਾਰੇ ਕਿਉਂ? ਪੰਜਾਬ ਕੋਈ ਭੀਖ ਨਹੀਂ ਮੰਗ ਰਿਹਾ, ਸਿਰਫ ਉਹ ਉਸ ਦਾ ਹੱਕ ਚਾਹੀਦਾ ਹੈ ਜੋ ਕਾਨੂੰਨ ਵੀ ਦਿੰਦਾ ਹੈ ਅਤੇ ਇਨਸਾਨੀਅਤ ਵੀ ਮੰਗਦੀ ਹੈ। ਪੰਜਾਬ ਬਾਰਡਰ ਸਟੇਟ ਹੈ, ਦੇਸ਼ ਦੀ ਫੂਡ ਬੋਲ ਆਫ ਇੰਡੀਆ ਹੈ। ਜੇ ਪੰਜਾਬ ਦਾ ਨੁਕਸਾਨ ਹੋਵੇਗਾ ਤਾਂ ਇਸ ਦਾ ਮਤਲਬ ਹੈ ਕਿ ਦੇਸ਼ ਦਾ ਨੁਕਸਾਨ ਵੀ ਹੋਵੇਗਾ। ਸਰਕਾਰ ਨੂੰ ਇਹ ਗੱਲ ਹੁਣ ਬਹੁਤ ਜਲਦੀ ਸਮਝਣੀ ਪਵੇਗੀ, ਕਿਤੇ ਬਹੁਤੀ ਦੇਰ ਨਾ ਹੋ ਜਾਵੇ। ਧੰਨਵਾਦ।